ਓਮ ਸ਼ੰਕਰ।
ਤਾਂ ਹਿਮਾਚਲ ਪ੍ਰਦੇਸ਼ ਦੇ ਮਨਾਲੀ 'ਚ ਇੱਕ ਵਾਰ ਫਿਰ ਤੋਂ ਹੜ੍ਹ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਕੁੱਲੂ ਮਨਾਲੀ ਹਾਈਵੇ ਇਸ ਹੜ੍ਹ ਕਾਰਨ ਪੂਰੀ ਤਰ੍ਹਾਂ ਨਾਲ ਟੁੱਟ ਚੁੱਕਿਆ ਹੈ। ਆਵਾਜਾਈ ਨੂੰ ਬੰਦ ਕਰ ਦਿੱਤਾ ਗਿਆ ਹੈ, ਜਦਕਿ ਸਬਜ਼ੀ ਮੰਡੀ ਦੀ ਬਹੁ ਮੰਜ਼ਿਲਾ ਇਮਾਰਤ ਵੀ ਇਸ ਹੜ੍ਹ ਕਾਰਨ ਢਹਿ ਢੇਰੀ ਹੋ ਗਈ ਹੈ। ਉੱਥੇ ਹੀ ਹੜ੍ਹ ਕਾਰਨ ਪਿਛਲੇ ਕਰੀਬ 8 ਘੰਟਿਆਂ ਵਿੱਚ 51 ਲੋਕ ਲਾਪਤਾ ਹੋ ਗਏ ਨੇ, ਜਦਕਿ ਦੋ ਲੋਕਾਂ ਦੀਆਂ ਲਾਸ਼ਾਂ ਨੂੰ ਬਰਾਮਦ ਕੀਤਾ ਗਿਆ ਹੈ। ਜੀ ਹਾਂ, ਹਿਮਾਚਲ ਪ੍ਰਦੇਸ਼ ਵਿੱਚ ਇੱਕ ਵਾਰ ਫਿਰ ਤੋਂ ਹੜ੍ਹ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਤੁਸੀਂ ਵੀ ਮਨਾਲੀ ਜਾਂ ਫਿਰ ਪਹਾੜਾਂ ਵਿੱਚ ਕਿਧਰੇ ਘੁੰਮਣ ਦੀ ਸੋਚ ਰਹੇ ਹੋ, ਤਾਂ ਇਹ ਤਸਵੀਰਾਂ ਤੁਹਾਡੇ ਲਈ ਦੇਖਣੀਆਂ ਹੋਰ ਵੀ ਜ਼ਰੂਰੀ ਹੋ ਜਾਂਦੀਆਂ ਨੇ, ਕਿਉਂਕਿ ਪਹਾੜਾਂ ਵਿੱਚ ਸਰਕਾਰ ਵੱਲੋਂ ਅਲਰਟ ਜਾਰੀ ਕੀਤਾ ਗਿਆ। ਲੋਕਾਂ ਨੂੰ ਨਦੀ ਨਾਲਿਆਂ ਤੋਂ ਦੂਰ ਰਹਿਣ ਦੀਆਂ ਅਪੀਲਾਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਸ ਵਿਚਾਲੇ ਮਨਾਲੀ ਵਿੱਚ ਪਿਛਲੇ ਕਰੀਬ 8 ਘੰਟੇ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੀ ਵਜ੍ਹਾ ਕਾਰਨ ਬਿਆਸ ਨਦੀ ਪੂਰੇ ਉਫਾਨ ਤੇ ਚੱਲ ਰਹੀ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਬਿਆਸ ਨਦੀ ਹਾਈਵੇ ਤੱਕ ਆ ਪਹੁੰਚੀ ਹੈ। ਕਈ ਥਾਵਾਂ ਤੇ ਕੁੱਲੂ ਮਨਾਲੀ ਹਾਈਵੇ ਦਾ ਵੱਡਾ ਹਿੱਸਾ ਬਿਆਸ ਦਰਿਆ ਵਿੱਚ ਵਹਿ ਗਿਆ ਹੈ, ਜਿਸ ਕਾਰਨ ਦੋਵਾਂ ਪਾਸਿਆਂ ਤੋਂ ਆਵਾਜਾਈ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, ਪਿਛਲੇ ਕਰੀਬ 8 ਘੰਟੇ ਤੋਂ ਮਨਾਲੀ ਅਤੇ ਆਸ-ਪਾਸ ਦੇ ਇਲਾਕਿਆਂ 'ਚ ਜ਼ਬਰਦਸਤ ਬਾਰਿਸ਼ ਹੋ ਰਹੀ ਹੈ, ਜਿਸ ਦੇ ਨਾਲ ਬਿਆਸ ਨਦੀ ਦਾ ਜਲ ਸਤਰ ਪੂਰੇ ਉਫਾਨ ਤੇ ਚੱਲ ਰਿਹਾ ਹੈ। ਕਈ ਇਲਾਕੇ ਹੜ੍ਹ ਦੀ ਚਪੇਟ ਵਿੱਚ ਆ ਗਏ ਨੇ। ਇਸ ਵਿਚਾਲੇ ਕੁਝ ਵੀਡੀਓ ਸਾਹਮਣੇ ਆਈਆਂ ਨੇ, ਜਿਨ੍ਹਾਂ ਨੂੰ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਨੇ। ਕੁਦਰਤ ਦਾ ਅਜਿਹਾ ਕਹਿਰ ਹਰ ਸਾਲ ਹੀ ਦੇਖਣ ਨੂੰ ਮਿਲਦਾ ਹੈ ਅਤੇ ਹੁਣ ਇੱਕ ਪੂਰੀ ਦੀ ਪੂਰੀ ਖੜੀ ਬਿਲਡਿੰਗ ਬਿਆਸ ਨਦੀ ਵਿੱਚ ਸਮਾ ਗਈ ਹੈ।
ਓਮ ਸ਼ੰਕਰ। खत्म अंकल, सब्जी मंडी खत्म, सारा गया, देख लो आप अब घर से ही।
ਮਨਾਲੀ ਦੀ ਸਬਜ਼ੀ ਮੰਡੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਬਹੁ ਮੰਜ਼ਿਲਾ ਇਮਾਰਤ ਪੂਰੀ ਦੀ ਪੂਰੀ ਬਿਆਸ ਨਦੀ 'ਚ ਸਮਾ ਗਈ। ਕਰੀਬ 4 ਸਕਿੰਟ ਵਿੱਚ ਹੀ ਇਹ ਇਮਾਰਤ ਢਹਿ ਢੇਰੀ ਹੋ ਗਈ। ਉਧਰ ਬਾਰਿਸ਼ ਦੌਰਾਨ ਮਨਾਲੀ ਅਤੇ ਕੁੱਲੂ 'ਚ ਥਾਂ-ਥਾਂ ਤੇ ਪਹਾੜ ਅਤੇ ਪੱਥਰ ਗਿਰਨ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿਸ ਕਾਰਨ ਆਵਾਜਾਈ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ। ਉੱਥੇ ਹੀ ਕੁੱਲੂ ਅਤੇ ਮਨਾਲੀ ਦੇ ਵਿਚਾਲੇ ਪੈਂਦੇ ਰਾਇਸਨ ਕੋਲ ਸੜਕ ਪੂਰੀ ਤਰ੍ਹਾਂ ਟੁੱਟ ਗਈ ਹੈ। ਮਨਾਲੀ ਕੁੱਲੂ ਨੂੰ ਜੋੜਨ ਵਾਲਾ ਨੈਸ਼ਨਲ ਹਾਈਵੇ ਨਦੀ ਵਿੱਚ ਸਮਾ ਗਿਆ ਹੈ, ਜਿਸ ਕਾਰਨ ਦੋਵਾਂ ਪਾਸਿਆਂ ਤੋਂ ਆਵਾਜਾਈ ਨੂੰ ਬੰਦ ਕਰ ਦਿੱਤਾ ਗਿਆ ਹੈ। ਉੱਥੇ ਹੀ ਮਨਾਲੀ ਦੇ ਆਲੂ ਗਰਾਊਂਡ 'ਚ ਵੀ ਪਾਣੀ ਭਰ ਗਿਆ ਹੈ, ਜਿਸ ਕਾਰਨ ਕਈ ਲੋਕ ਇਸ ਗਰਾਊਂਡ ਦੇ ਅੰਦਰ ਫਸ ਗਏ, ਜਿਨ੍ਹਾਂ ਨੂੰ ਕਿ ਰੈਸਕਿਊ ਕਰਕੇ ਬਾਹਰ ਕੱਢਿਆ ਗਿਆ। ਉਧਰ ਤਾਜ਼ਾ ਜਾਣਕਾਰੀ ਮੁਤਾਬਕ ਇਸ ਪੂਰੇ ਘਟਨਾਕ੍ਰਮ ਦੌਰਾਨ ਮਨਾਲੀ ਅਤੇ ਆਸ-ਪਾਸ ਦੇ ਇਲਾਕਿਆਂ 'ਚ 51 ਲੋਕ ਹਾਲੇ ਵੀ ਲਾਪਤਾ ਦੱਸੇ ਜਾ ਰਹੇ ਨੇ, ਜਦਕਿ ਦੋ ਲੋਕਾਂ ਦੀਆਂ ਲਾਸ਼ਾਂ ਵੀ NDRF ਦੇ ਹੱਥ ਲੱਗੀਆਂ ਨੇ, ਦੋ ਲਾਸ਼ਾਂ ਮਿਲੀਆਂ ਨੇ, ਜਿਸ ਤੋਂ ਬਾਅਦ ਹੁਣ ਲੋਕਾਂ ਨੂੰ ਨਦੀ ਨਾਲਿਆਂ ਤੋਂ ਦੂਰ ਰਹਿਣ ਲਈ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਤਸਵੀਰਾਂ ਬੇਹੱਦ ਭਿਆਨਕ ਨੇ, ਬੇਹੱਦ ਡਰਾ ਦੇਣ ਵਾਲੀਆਂ ਨੇ। ਜੇਕਰ ਤੁਸੀਂ ਵੀ ਕੁੱਲੂ ਮਨਾਲੀ ਜਾਂ ਫਿਰ ਪਹਾੜਾਂ ਤੇ ਕਿਧਰੇ ਘੁੰਮਣ ਜਾਣ ਦੀ ਸੋਚ ਰਹੇ ਹੋ, ਤਾਂ ਇਹ ਤਸਵੀਰਾਂ ਦੇਖਣੀਆਂ ਹੋਰ ਵੀ ਜ਼ਰੂਰੀ ਹੋ ਜਾਂਦੀਆਂ ਨੇ। ਪ੍ਰਸ਼ਾਸਨ ਵੱਲੋਂ ਥਾਂ-ਥਾਂ ਤੇ ਅਲਰਟ ਜਾਰੀ ਕੀਤੇ ਗਏ ਨੇ। ਉਧਰ ਪੰਡੋਹ ਡੈਮ ਵੀ ਪੂਰੀ ਤਰ੍ਹਾਂ ਭਰਿਆ ਚੱਲ ਰਿਹਾ ਹੈ, ਜਿਸ ਕਾਰਨ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਇਹਤਿਆਤ ਰੱਖਣ ਦੀਆਂ ਅਪੀਲਾਂ ਕੀਤੀਆਂ ਜਾ ਰਹੀਆਂ ਨੇ। Bureau report, Central Punjab TV.